300 ਕਿਲੋਮੀਟਰ ਹਿਮਾਚਲ ਵਿੱਚ, ਬਿਲਾਸਪੁਰ ਚ। ਅਸੀਂ ਜੂਨ 'ਚ ਚਰਚ ਖਤਮ ਕਰਕੇ ਦੁਪਹਿਰ ਚੜ੍ਹੇ ਤੇ ਕੋਈ ਮੂੰਹ ਨਹੀਂ ਕੱਢਦਾ ਰੋਡ ਤੇ, ਪਰ ਲਗਾਤਾਰ ਸਫ਼ਰ ਕਰਕੇ 7 ਘੰਟੇ ਮੋਟਰਸਾਈਕਲ ਤੇ ਉੱਥੇ ਪਰਮੇਸ਼ਰ ਦਾ ਵਚਨ ਲੈ ਕੇ ਜਾਂਦੇ ਨੇ। ਇਹਨਾਂ ਦੀ ਮੰਮੀ ਨੂੰ ਬੁਲਾਵਾਂਗਾ, ਅੱਗੇ ਆਉਣਗੇ। ਤੇ ਮੈਂ 45 ਸਾਲ ਤੇ 8 ਸਾਲ, ਕੰਮ ਮੇਰੇ ਬਰਾਬਰ, 10 ਸਾਲ ਦਾ ਹੋਣਾ ਹੋਵੇ। ਜਦੋਂ ਇਹ ਪਹਿਲੀ ਵਾਰੀ ਗਿਆ, ਉਹ 8 ਸਾਲ ਦਾ ਹੈ।
ਹਾਲੇਲੂਇਆ।
ਕੰਮ ਮੇਰੇ ਬਰਾਬਰ। ਤੇ ਫਿਰ ਸਨਮਾਨ ਬਣਦਾ ਹੈ ਕਿ ਨਹੀਂ? ਜੇ ਬਣਦਾ ਹੈ ਤਾਂ ਤਾੜੀ ਮਾਰ ਦੋ, ਫਿਰ ਦੇ ਦਾਂਗੇ। ਹਾਲੇਲੂਇਆ। ਮੇਰੀ ਮੰਮੀ ਜੀ ਕਿੱਥੇ ਗਏ? ਭਾਈ ਭੈਣੋ, ਸਾਊਂਡ ਸਿਸਟਮ ਪ੍ਰਭੂ ਨੇ ਸਾਨੂੰ ਫਰਵਰੀ 'ਚ ਦਿੱਤਾ ਸੀ, 1 ਲੱਖ ਰੁਪਏ ਦਾ ਹੀ ਖਰੀਦਿਆ ਸੀ, ਪਰ ਉਹਨੂੰ ਮੈਨੂੰ ਨਹੀਂ ਆਪਰੇਟ ਕਰਨਾ ਹਜੇ ਵੀ ਨਹੀਂ ਆਇਆ, ਪਰ ਇਹਨੇ ਸਿੱਖ ਲਿਆ। ਇਹ ਕਿੱਦਾਂ ਇਹਨੂੰ ਪਲੇ ਕਰਦਾ ਆ, ਉਹ ਬਹੁਤ ਸਾਰੇ ਬਟਨ ਨੇ, ਇੱਕ ਵੀ ਬੰਦ ਹੋ ਜਾਂਦਾ, ਸਾਰਾ ਬੰਦ ਹੋ ਜਾਂਦਾ। ਇੱਕ ਵਾਰੀ ਮੈਂ ਕਿਤੇ ਗਿਆ ਹੀ ਨਾ, ਬੰਦ ਕਰ ਲਿਆ, ਬਾਅਦ ਚ ਚੱਲਿਆ, ਇਹਨੂੰ ਕਾਲ ਕਰਨ, ਮੈਂ ਕਿਹਾ, ਤੂੰ ਹੀ ਹੁਣ ਵੇਖ ਇਹਨੂੰ ਜੋ ਕਰਨਾ, ਮੈਨੂੰ ਨਹੀਂ ਪਤਾ। ਹਾਲੇਲੂਇਆ। ਤਾਂ ਬੱਬੂ ਦੀ ਮੰਮੀ ਬੱਬੂ ਨੂੰ ਸਨਮਾਨ ਦੇਗੀ। ਸਭ ਜਣੇ ਤਾੜੀਆਂ ਨਾਲ। ਧੰਨਵਾਦ ਕਰਾਂਗੇ। ਮੰਮੀ ਮੇਰਾ। ਉੱਥੋਂ ਦੀ ਸੇਵਾ ਸ਼ੁਰੂ ਕਰਨ ਵਿੱਚ ਪਰਮੇਸ਼ਰ ਦਾਸ ਰੋਸ਼ਨ ਭਾਜੀ, ਪੂਨਮ, ਦਲਜੀਤ, ਭਾਈ ਨੀਟੂ, ਤਾਂ ਭਾਈ ਕਾਕਾ ਜੀ ਸਾਡੇ ਭਰਾ ਮੇਰੇ, ਬਲਜਿੰਦਰ, ਇਹ ਸਾਰੇ ਜਣੇ ਅਸੀਂ ਹਿਮਾਚਲ 'ਚ ਪਹਿਲੀ ਵਾਰੀ ਗਏ ਸੀ ਤੇ ਬਹੁਤ ਉੱਚੀ ਪਹਾੜੀ ਤੇ ਚੜ੍ਹਨਾ ਪੈਂਦਾ। ਬੱਬੂ ਭੱਜ ਭੱਜ ਚੜ੍ਹ ਜਾਂਦਾ ਤੇ ਮੰਮੀ ਵੀ ਚੜ੍ਹ ਜਾਂਦੀ ਨਾਲ ਹੀ।
ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਇਸ ਬੱਚੇ ਦੀ ਗਵਾਹੀ ਦੇਣ ਜਾ ਰਹੀ ਹਾਂ ਕਿ ਜਿਸ ਦਿਨ ਉੱਥੇ ਕਬੱਡੀ ਦਾ ਮੈਚ ਹੋਇਆ ਸੀ ਤਾਂ ਸ਼ੁਰੂ ਇਹਨਾਂ ਕੋਲੋਂ ਕਰਵਾਇਆ, ਬੱਚਿਆਂ ਕੋਲੋਂ, ਤੇ ਇਹਨਾਂ ਦੀ ਟੀਮ ਨੂੰ ਇਨਾਮ ਮਿਲਿਆ ਸੀ, ਲੇਕਿਨ ਜੋ ਇਹਦੇ ਹਿੱਸੇ ਆਇਆ, ਇਹਨੇ ਪ੍ਰਭੂ ਦੇ ਕੰਮਾਂ ਦੇ ਲਈ ਦਾਨ ਪਾ ਦਿੱਤਾ। ਮੈਂ ਪ੍ਰਭੂ ਦਾ ਧੰਨਵਾਦ ਕਰਦੀ ਹਾਂ। ਪ੍ਰਭੂ ਇਸ ਬੱਚੇ ਨੂੰ ਬਹੁਤ ਹੀ ਬੁੱਧੀ ਤੇ ਸਮਝ ਦੇਵੇ ਤੇ ਆਪਣੇ ਕੰਮਾਂ ਦੇ ਲਈ ਯੂਜ਼ ਕਰੇ। ਸਾਰਿਆਂ ਨੂੰ ਜੈ ਮਸੀਹ।
ਪ੍ਰਭੂ ਦੀ ਦਾਸੀ ਜੀ ਤਾੜੀ ਮਾਰਾਂਗੇ। ਮੈਂ ਤੇ ਤਕਰੀਬਨ ਫਰਾਰ ਹੀ ਰਹਿੰਦਾ ਜੀ। ਘਰ 8 ਵੱਜ ਜਾਣ, ਕਈ ਵਾਰੀ 10 ਵੱਜ ਜਾਣ, ਪਾਪਾ ਜੀ ਲਈ ਤਾੜੀ ਮਾਰਾਂਗੇ। ਹਾਲੇਲੂਇਆ। ਜਿੰਨੀ ਮਰਜ਼ੀ ਠੰਡ ਹੋਵੇ, ਜਿੰਨੀ ਮਰਜ਼ੀ ਧੁੱਪ ਹੋਵੇ, ਜਿੰਨੀ ਮਰਜ਼ੀ ਗਰਮੀ ਹੋਵੇ, ਜਿੰਨਾ ਮਰਜ਼ੀ ਕੰਮ ਕੀਤਾ ਹੋਵੇ ਇਹਨਾਂ ਨੇ, ਪਰ ਰਾਤ ਨੂੰ ਮੇਰੇ ਨਾਲ ਜਿੱਥੇ ਵੀ ਕਿਤੇ ਜਾਣਾ, ਦੂਰ ਨੇੜੇ, ਕਿਉਂਕਿ ਅਸੀਂ ਕਿਸੇ ਤੇ ਭਾਰ ਨਹੀਂ ਪਾਉਂਦੇ ਵੀ ਸਾਡੇ ਕੋਲ ਆਓ। ਅਸੀਂ ਕਹਿੰਦੇ, ਤੁਸੀਂ ਦੱਸੋ ਕਿੱਥੇ ਜੇ।
ਜਿਹੜੇ ਇੱਥੇ ਬੈਠੇ ਆ, ਜਿਹੜੇ ਸਾਡੇ ਕੋਲ ਆਏ ਨੇ ਅੱਜ, ਉਹਨਾਂ ਨੂੰ ਵੀ ਪੁੱਛ ਸਕਦੇ ਨੇ, ਜਿਹੜੇ ਨਹੀਂ ਆਏ ਉਹਨਾਂ ਨੂੰ ਵੀ ਪੁੱਛ ਸਕਦੇ ਜੀ। ਪਰ ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਕੋਲ ਆ ਜਾਓ, ਅਸੀਂ ਕਹਿੰਦੇ ਤੁਸੀਂ ਦੱਸੋ ਸਾਨੂੰ ਕਿੱਥੇ ਨੇ। ਅਸੀਂ ਉੱਥੇ ਪਹੁੰਚ ਜਾਂਦੇ ਆ। ਜਿੰਨਾ ਚਿਰ ਪ੍ਰਭੂ ਸਾਨੂੰ ਬਲ ਦੇਵੇਗਾ, ਕਈ ਵਾਰੀ ਸਾਨੂੰ ਲੋੜ ਪੈਂਦੀ ਗੱਡੀ ਦੀ, ਪਰ ਸਾਡੇ ਕੋਲ ਮੋਟਰਸਾਈਕਲ ਆ, ਪਰ ਜਿੰਨਾ ਚਿਰ ਸਾਡੇ ਕੋਲ ਚਲਾਇਆ ਜਾਵੇਗਾ, ਅਸੀਂ ਜ਼ਰੂਰ ਚਲਾ ਕੇ ਦੂਰ ਨੇੜੇ ਸੇਵਾ ਕਰਾਂਗੇ। ਹਾਲੇਲੂਇਆ। ਹੁਣ ਮੈਂ ਚਾਹਾਂਗਾ ਕਿ ਸਾਰੇ ਸੇਵਕ ਜਿਹੜੇ ਆ ਉਹ ਸਟੇਜ ਤੇ ਆ ਜਾਣ, ਸਾਰੇ ਪਾਸਟਰ ਸਾਹਿਬ, ਪਲੀਜ਼।
ਬੰਦ ਕਰ ਦੇ।